ਸਾਰਿਆਂ ਨੂੰ। ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਕੀ ਤੁਹਾਨੂੰ ਵੀ ਅਣਜਾਣ ਡਰ ਸਤਾਉਂਦੇ ਰਹਿੰਦੇ ਹਨ? ਅਕਸਰ ਹੀ ਬਹੁਤ ਸਾਰੇ ਦੋਸਤਾਂ ਦਾ, ਬਹੁਤ ਸਾਰੇ ਮਿੱਤਰਾਂ ਦੇ ਮੈਨੂੰ ਇੱਕ ਕੁਐਸਚਨ ਹੁੰਦੇ ਆ ਕਿ ਸਾਨੂੰ ਅਣਜਾਣ ਡਰ ਲੱਗਦਾ ਰਹਿੰਦਾ, ਹਰ ਵਕਤ ਸਾਨੂੰ ਇੰਜ ਲੱਗਦਾ ਰਹਿੰਦਾ ਸਾਡਾ ਕੁਛ ਮਾੜਾ ਹੋਵੇਗਾ, ਮਾੜਾ ਹੋਵੇਗਾ। ਕੀ ਤੁਹਾਡੇ ਨਾਲ ਵੀ ਇਸ ਤਰ੍ਹਾਂ ਹੁੰਦਾ? ਤੁਹਾਨੂੰ ਵੀ ਅੰਦਰ ਹੀ ਅੰਦਰ ਕੋਈ ਅਣਜਾਣ ਡਰ ਸਤਾਉਂਦਾ ਹੈ? ਇਸ ਦੇ ਪਿੱਛੇ ਦੇ ਅਸੀਂ ਕਾਰਨ ਤੁਹਾਡੇ ਨਾਲ ਅੱਜ ਸਾਂਝੇ ਕਰਾਂਗੇ ਤੇ ਇਸ ਦਾ ਹੱਲ ਵੀ ਅਸੀਂ ਤੁਹਾਨੂੰ ਅੱਜ ਦੇਵਾਂਗੇ। ਸੋ ਦੋਸਤੋ, ਇਹ ਇੱਕ ਮਾਨਸਿਕ ਅਵਸਥਾ ਹੈ ਸਾਡੇ ਜੀਵਨ ਦੇ ਵਿੱਚ ਅਣਜਾਣ ਡਰਾਂ ਦਾ ਜੋ ਕਾਰਨ ਬਣਦਾ ਹੈ। ਅਸੀਂ ਹਰ ਵਕਤ ਬਿਨਾਂ ਵਜ੍ਹਾ ਦੇ ਖਿਆਲਾਂ ਦੇ ਵਿੱਚ ਤੁਰੇ ਫਿਰਦੇ ਹਾਂ, ਨਕਾਰਾਤਮਕ ਖਿਆਲਾਂ 'ਚ ਤੁਰੇ ਫਿਰਦੇ ਹਾਂ। ਹਰ ਵਕਤ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰੀ ਰਾਤ ਸੁਪਨਿਆਂ ਵਿੱਚ ਵੀ ਡਰਾਂ ਦੇ ਵਿੱਚ ਹੀ ਰਹਿੰਦੇ ਹਾਂ। ਸਾਨੂੰ ਸੁਪਨੇ ਵੀ ਉਸੇ ਤਰ੍ਹਾਂ ਦੇ ਆਉਂਦੇ ਆ ਜਿਸ ਤਰ੍ਹਾਂ ਦੇ ਸਾਡੇ ਖਿਆਲ ਹੁੰਦੇ ਹਨ। ਇਹ ਅਣਜਾਣ ਡਰ ਬਹੁਤ ਸਾਰੇ ਲੋਕਾਂ ਦੇ ਵਿੱਚ ਵੇਖਣ ਨੂੰ ਪਾ ਮਿਲਦੇ ਹਨ। ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਅਣਜਾਣ ਡਰਾਂ ਤੋਂ ਪਰੇਸ਼ਾਨ ਹਨ। ਸੋ ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਇਸ ਤਰ੍ਹਾਂ ਦੇ ਅਣਜਾਣ ਡਰ ਤੁਹਾਨੂੰ ਵਾਰ-ਵਾਰ ਸਤਾਉਂਦੇ ਰਹਿੰਦੇ ਆ, ਤਾਂ ਤੁਸੀਂ ਇਹਨਾਂ ਅਣਜਾਣ ਡਰਾਂ ਤੋਂ ਛੁਟਕਾਰਾ ਪਾ ਸਕਦੇ ਹੋ। ਆਪਣੇ ਇਹਨਾਂ ਅਣਜਾਣ ਡਰਾਂ ਤੋਂ ਛੁਟਕਾਰਾ ਪਾਉਣ ਦੇ ਲਈ ਤੁਹਾਨੂੰ ਆਪਣੇ ਮਨ ਦੀ ਅਵਸਥਾ ਨੂੰ ਸੁਧਾਰਨਾ ਪਵੇਗਾ। ਅਣਜਾਣ ਡਰ ਦੇ ਆਉਣ ਦਾ ਮੁੱਖ ਕਾਰਨ ਸਾਡੇ ਮਨ ਦੀ ਨੈਗੇਟਿਵ ਪ੍ਰੋਗਰਾਮਿੰਗ, ਸਾਡੇ ਜੀਵਨ 'ਚ ਵਾਪਰਨ ਵਾਲੀਆਂ ਕੁਝ ਨਕਾਰਾਤਮਕ ਘਟਨਾਵਾਂ, ਸਾਡੇ ਘਰ ਪਰਿਵਾਰ ਦਾ ਮਾਹੌਲ, ਜੋ ਘਰ ਪਰਿਵਾਰ ਦਾ ਮਾਹੌਲ ਹੁੰਦਾ ਨਕਾਰਾਤਮਕਤਾ ਨਹੀਂ, ਚੁਗਲੀ, ਨਿੰਦਿਆ, ਸਾੜਾ ਜਾਂ ਕੁਝ ਸਾਡੇ ਦੋਸਤ ਮਿੱਤਰਾਂ ਦੀਆਂ ਕੁਝ ਨੈਗੇਟਿਵ ਗੱਲਾਂ ਸਾਨੂੰ ਡਰਾਂ ਦੇ ਵਿੱਚ ਲੈ ਕੇ ਜਾਂਦੀਆਂ ਹਨ। ਅਸੀਂ ਕਈ ਵਾਰੀ ਕਿਸੇ ਨਕਾਰਾਤਮਕ ਗੱਲ ਨੂੰ ਫੜ ਲੈਂਦੇ ਹਾਂ ਤੇ ਉਸ ਗੱਲ ਨੂੰ ਆਪਣੇ ਜੀਵਨ ਦੇ ਨਾਲ ਜੋੜ ਕੇ ਵੇਖਣਾ ਸ਼ੁਰੂ ਕਰ ਦਿੰਦੇ ਹਾਂ ਤੇ ਉਹੀ ਘਟਨਾਵਾਂ ਬਾਅਦ 'ਚ ਸਾਡੇ ਜੀਵਨ 'ਚ ਵਾਪਰਨੀਆਂ ਸ਼ੁਰੂ ਹੋ ਜਾਂਦੀਆਂ। ਜਦੋਂ ਸਾਡਾ ਮਨ ਨਕਾਰਾਤਮਕ ਗੱਲ ਬਾਰੇ ਸੋਚੂਗਾ, ਉਹਦੇ ਤੋਂ ਡਰੂਗਾ, ਜੇ ਅਸੀਂ ਉਸ ਉਸ ਡਰ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਇਹ ਹੋਰ ਵੱਧਦਾ ਤੇ ਉਹ ਘਟਨਾਵਾਂ ਸਾਡੇ ਜੀਵਨ ਦੇ ਵਿੱਚ ਵਾਪਰਨੀਆਂ ਸ਼ੁਰੂ ਹੋ ਜਾਂਦੀਆਂ। ਸੋ ਇਹਨਾਂ ਘਟਨਾਵਾਂ ਤੋਂ ਬਚਣ ਦੇ ਲਈ ਸਭ ਤੋਂ ਪਹਿਲਾਂ ਕੁਝ ਬੇਸਿਕ ਗੱਲਾਂ ਤੁਹਾਨੂੰ ਸਮਝਾਵਾਂਗਾ, ਬਾਅਦ 'ਚ ਧਿਆਨ ਦੀਆਂ ਗੱਲ ਵਿਧੀਆਂ ਵੀ ਤੁਹਾਨੂੰ ਦੱਸਾਂਗੇ, ਧਿਆਨ ਰਾਹੀਂ ਇਹਨਾਂ ਨੂੰ ਕਿਵੇਂ ਸੈੱਟ ਕੀਤਾ ਜਾ ਸਕਦਾ ਤੇ ਮੈਨੀਫੈਸਟੇਸ਼ਨ ਦੇ ਰਾਹੀਂ ਇਹਨਾਂ ਡਰਾਂ ਤੋਂ ਕਿਵੇਂ ਬਚਿਆ ਜਾ ਸਕਦਾ, ਅਸੀਂ ਤੁਹਾਨੂੰ ਲਾਅ ਆਫ ਅਟਰੈਕਸ਼ਨ ਦੇ ਨਿਯਮ ਦੇ ਤਹਿਤ ਵੀ ਸਮਝਾਵਾਂਗੇ। ਜੋ ਅਣਜਾਣ ਡਰ ਨੇ ਸਮਾਜਿਕ ਤੌਰ ਤੇ ਹੋ ਸਕਦੇ ਨੇ, ਮਾਨਸਿਕ ਤੌਰ ਤੇ ਹੋ ਸਕਦੇ ਨੇ। ਸਾਡੇ ਘਰ ਪਰਿਵਾਰ ਤੋਂ ਹੀ ਸਾਨੂੰ ਇਹ ਅਣਜਾਣ ਡਰ ਮਿਲਦੇ ਜਦੋਂ ਘਰਾਂ ਦੇ ਮਾਹੌਲ ਨਕਾਰਾਤਮਕ ਹੋਣ, ਸਾਡੇ ਸਮਾਜ ਦਾ ਮਾਹੌਲ ਨਕਾਰਾਤਮਕ ਹੋਵੇ। ਹੁਣ ਸਭ ਤੋਂ ਪਹਿਲਾਂ ਕਾਰਨ ਦੱਸਦੇ ਹਾਂ। ਸਾਡਾ ਮੀਡੀਆ ਹਰ ਵਕਤ ਨੈਗੇਟਿਵਿਟੀ ਨੂੰ ਫੈਲਾਉਂਦਾ, ਨਕਾਰਾਤਮਕਤਾ ਨੂੰ ਫੈਲਾਉਂਦਾ। ਨੈਗੇਟਿਵਿਟੀ ਕਰਕੇ ਹੀ ਸਾਡੇ ਜੀਵਨ ਦੇ ਵਿੱਚ ਉਹ ਨਕਾਰਾਤਮਕ ਪ੍ਰੋਗਰਾਮਿੰਗ ਹੁੰਦੀ ਹੈ ਮਨ ਦੀ, ਮਨ ਦੀ ਨੈਗੇਟਿਵ ਪ੍ਰੋਗਰਾਮਿੰਗ ਦੇ ਕਰਕੇ ਸਾਡੇ ਜੀਵਨ ਦੇ ਵਿੱਚ ਉਹ ਡਰ ਆਉਂਦੇ ਹਨ। ਸਾਡਾ ਸੰਗੀਤ ਵੀ ਨੈਗੇਟਿਵ ਆ, ਸਾਡਾ ਮੀਡੀਆ ਵੀ ਨੈਗੇਟਿਵ ਆ, ਸਾਡੇ ਘਰਾਂ ਦਾ ਮਾਹੌਲ ਵੀ ਨੈਗੇਟਿਵ ਆ। ਅਸੀਂ ਹਰ ਵਕਤ ਖਬਰਾਂ ਸੁਣਦੇ ਹਾਂ। ਜੇਕਰ ਤੁਸੀਂ ਹਰ ਵਕਤ ਖਬਰਾਂ ਸੁਣਦੇ ਹੋ ਤਾਂ ਤੁਹਾਡੇ ਜੀਵਨ ਦੇ ਵਿੱਚ ਇਹ ਅਣਜਾਣ ਡਰ ਆਉਣਗੇ ਹੀ ਆਉਣਗੇ। ਸੋ ਇਹਨਾਂ ਤੋਂ ਛੁਟਕਾਰਾ ਕਿਵੇਂ ਪਾਉਣਾ? ਸਭ ਤੋਂ ਪਹਿਲਾਂ ਤਾਂ ਤੁਸੀਂ ਕੋਸ਼ਿਸ਼ ਕਰੋ ਕੁਦਰਤ ਦੇ ਨਾਲ ਜੁੜਨ ਦੀ, ਆਪਦੇ ਆਪ ਨੂੰ ਸਮਾਂ ਦਿਓ, ਕੁਦਰਤ ਦੇ ਨਾਲ ਸਮਾਂ ਬਿਤਾਓ। ਕਿਸ ਤਰ੍ਹਾਂ ਸਮਾਂ ਬਿਤਾਉਣਾ? ਸਭ ਤੋਂ ਪਹਿਲਾਂ ਤਾਂ ਜ਼ਮੀਨ 'ਤੇ ਬੈਠਣਾ ਸ਼ੁਰੂ ਕਰੋ। ਦਿਨ ਦੇ ਵਿੱਚ ਘੱਟੋ ਘੱਟ ਦੋ ਘੰਟੇ ਦੇ ਲਈ ਜ਼ਮੀਨ 'ਤੇ ਬੈਠੋ, ਨੰਗੇ ਪੈਰੇ ਰਹਿਣ ਦੀ ਕੋਸ਼ਿਸ਼ ਕਰੋ। ਜ਼ਮੀਨ ਤੁਹਾਡੇ ਅੰਦਰ ਦੀ ਨਕਾਰਾਤਮਕ ਊਰਜਾ ਨੂੰ ਆਪਣੇ ਵੱਲ ਖਿੱਚ ਲੈਂਦੀ ਹੈ, ਆਪਣੇ ਵਿੱਚ ਖਿੱਚ ਲੈਂਦੀ ਹੈ। ਇਹ ਜੜ੍ਹ ਚੱਕਰ ਕਰਕੇ ਹੁੰਦਾ ਹੈ, ਜਿਹਨੂੰ ਮੂਲਾਧਾਰ ਚੱਕਰ ਬੋਲਦੇ ਹਾਂ, ਜਿਸ ਨੂੰ ਰੂਟ ਚੱਕਰਾ ਬੋਲਦੇ ਹਾਂ। ਜਦੋਂ ਤੁਹਾਡਾ ਰੂਟ ਚੱਕਰਾ ਇੰਬੈਲੈਂਸ ਹੁੰਦਾ, ਜੜ੍ਹ ਚੱਕਰ ਤੁਹਾਡਾ ਇੰਬੈਲੈਂਸ ਹੁੰਦਾ, ਤੁਹਾਡੇ ਅੰਦਰ ਡਰ, ਚਿੰਤਾ, ਬੇਚੈਨੀ ਲੱਗੀ ਰਹਿੰਦੀ ਆ, ਕੁਛ ਵੀ ਕਰਨ ਨੂੰ ਦਿਲ ਨਹੀਂ ਕਰਦਾ, ਮਨ ਭੱਜਦਾ, ਉੱਡੂ ਉੱਡੂ ਕਰਦਾ। ਘਰੋਂ ਬਾਹਰ ਜਾਂਦੇ ਹੋ ਤਾਂ ਘਰੇ ਆਉਣ ਨੂੰ ਦਿਲ ਕਰਦਾ, ਘਰੇ ਰਹਿੰਦੇ ਹੋ ਤਾਂ ਘਰੋਂ ਬਾਹਰ ਜਾਣ ਨੂੰ ਦਿਲ ਕਰਦਾ। ਯਾਨੀ ਕਹਿਣ ਤੋਂ ਭਾਵ ਮਨ ਦੇ ਵਿੱਚ ਕਿਤੇ ਟਿਕਾਵ ਨਹੀਂ ਆਉਂਦਾ, ਇੰਝ ਲੱਗਦਾ ਰਹਿੰਦਾ ਕੁਛ ਹੋ ਨਾ ਜਾਵੇ, ਕੁਛ ਹੋ ਨਾ ਜਾਵੇ, ਕੁਛ ਹੋ ਨਾ ਜਾਵੇ। ਇਸ ਉਸ ਡਰ ਦੀ ਵਜ੍ਹਾ ਦੇ ਕਰਕੇ ਤੁਹਾਡੇ ਜੀਵਨ ਦੇ ਵਿੱਚ ਹੋਰ ਨਕਾਰਾਤਮਕ ਘਟਨਾਵਾਂ ਵਾਪਰਨੀਆਂ ਸ਼ੁਰੂ ਹੋ ਜਾਂਦੀਆਂ। ਸੋ ਆਪਣੇ ਜੀਵਨ ਨੂੰ ਜੇਕਰ ਤੁਸੀਂ ਸੌਖਾ ਬਣਾਉਣਾ ਚਾਹੁੰਦੇ ਹੋ ਤਾਂ ਆਪਣੇ ਜੜ ਚੱਕਰ ਨੂੰ ਸਟਰੋਂਗ ਕਰੋ। ਦੂਸਰਾ ਹੈ ਸੈਕਰਲ ਚੱਕਰ। ਸੈਕਰਲ ਚੱਕਰ ਸਾਡੇ ਅੰਦਰ ਨਵੀਆਂ ਸਿਰਜਣਾਵਾਂ ਨੂੰ ਬਣਾਉਣ ਦੇ ਲਈ ਸਹਾਈ ਹੁੰਦਾ, ਸਾਡੇ ਮਨ 'ਚ ਸ਼ਾਂਤੀ ਲੈ ਕੇ ਆਉਣ ਦੇ ਲਈ ਸਹਾਈ ਹੁੰਦਾ, ਸਾਨੂੰ ਨਵੇਂ ਫੈਸਲੇ ਲੈ ਕੇ ਆਉਣ ਦੇ ਲਈ ਸਹਾਈ ਸਹਾਈ ਹੁੰਦਾ। ਇਸ ਦਾ ਜੋ ਤੱਤ ਹੈ ਉਹ ਪਾਣੀ ਹੈ। ਜੜ ਚੱਕਰ ਦਾ ਤੱਤ ਜ਼ਮੀਨ, ਮਿੱਟੀ ਹੈ ਅਤੇ ਸੈਕਰਲ ਚੱਕਰ ਦਾ ਜੋ ਤੱਤ ਹੈ ਉਹ ਪਾਣੀ ਹੈ। ਜੇਕਰ ਤੁਸੀਂ ਆਪਣੇ ਇਸ ਚੱਕਰ ਨੂੰ ਸਹੀ ਕਰਦੇ ਹੋ ਤਾਂ ਤੁਸੀਂ ਨਵਾਂ ਕੁਝ ਸਿੱਖਣ, ਨਵਾਂ ਕੁਝ ਜਾਣਨ ਦੇ ਲਈ ਜਾਣਨ ਦੇ ਲਈ ਤੁਸੀਂ ਤਿਆਰ ਰਹਿੰਦੇ ਹੋ। ਤੁਹਾਡੇ ਅੰਦਰ ਨਵਾਂ ਕੁਝ ਕਰਨ ਦੀ ਕਲਾ ਆ ਜਾਂਦੀ ਹੈ, ਨਵਾਂ ਕੁਝ ਸਿਰਜਣ ਦੀ ਕਲਾ ਆ ਜਾਂਦੀ ਹੈ। ਸੋ ਸੈਕਰਲ ਚੱਕਰ ਨੂੰ ਤੁਸੀਂ ਸੈੱਟ ਕਰ ਲਵੋ, ਉਹ ਪਾਣੀ ਦੇ ਨਾਲ ਜੁੜ ਕੇ ਵਹਿੰਦੇ ਪਾਣੀ ਨੂੰ ਦੇਖੋ, ਪਾਣੀ ਨੂੰ ਬੜੇ ਧਿਆਨਪੂਰਵਕ ਪੀਓ। ਇਸ ਚੱਕਰ ਦੇ ਨਾਲ ਤੁਹਾਡੇ ਅੰਦਰੋਂ ਚਿੰਤਾਵਾਂ ਖਤਮ ਹੁੰਦੀਆਂ ਹਨ, ਕੁਝ ਨਵਾਂ ਸਿਰਜਦੇ ਹੋ, ਉਹਦੇ ਵਿੱਚ ਕਾਮਯਾਬੀ ਆਉਂਦੀ ਹੈ। ਕੋਈ ਨਵਾਂ ਕੰਮ ਵੱਢੋ ਵਿੱਢੋਗੇ, ਉਸ ਵਿੱਚ ਕਾਮਯਾਬੀ ਹੋਵੇ ਆਵੇਗੀ। ਉਸ ਤੋਂ ਬਾਅਦ ਆਉਂਦਾ ਮਣੀਪੁਰਾ ਚੱਕਰ। ਮਣੀਪੁਰਾ ਚੱਕਰ ਇੱਕ ਐਸਾ ਚੱਕਰ ਹੈ ਜੋ ਤੁਹਾਡੇ ਵੱਲ ਚੀਜ਼ਾਂ ਨੂੰ ਅਟਰੈਕਟ ਕਰਦਾ। ਧਨ, ਦੌਲਤ, ਪੈਸਾ, ਸੁੱਖ, ਸਕੂਨ, ਸਭ ਕੁਝ ਇਹ ਮਣੀਪੁਰਾ ਚੱਕਰ ਤੁਹਾਡੇ ਵੱਲ ਅਟਰੈਕਟ ਕਰਦਾ। ਮਣੀਪੁਰਾ ਚੱਕਰ ਨੂੰ ਅਸੀਂ ਸੋਲਰ ਪਲੈਕਸ ਚੱਕਰ ਵੀ ਬੋਲਦੇ ਹਾਂ। ਜੇਕਰ ਤੁਹਾਡਾ ਇਹ ਚੱਕਰ ਇੰਬੈਲੈਂਸ ਹੈ ਤਾਂ ਤੁਹਾਡੇ ਪੇਟ ਦੀ ਤੁਹਾਨੂੰ ਪੇਟ ਦੀ ਸਮੱਸਿਆ ਰਹੂਗੀ, ਤੁਹਾਡੇ ਅੰਦਰ ਇੱਕ ਅਚੇਤਨ ਡਰ ਰਹੇਗਾ, ਤੁਹਾਡੇ ਮਨ 'ਚ ਭੱਦੇ ਭੱਦੇ ਖਿਆਲ ਹੋਣਗੇ, ਤੁਹਾਨੂੰ ਕਬਜ਼ ਰੋਗ, ਅੰਤੜੀਆਂ ਦਾ ਰੋਗ ਬਣਿਆ ਰਹੇਗਾ, ਜਿਸ ਦੀ ਵਜ੍ਹਾ ਦੇ ਕਰਕੇ ਤੁਸੀਂ ਜੀਵਨ ਦੇ ਵਿੱਚ ਅਗਾਂਹ ਨਹੀਂ, ਅੱਗੇ ਨਹੀਂ ਵੱਧ ਸਕੋਗੇ। ਤੁਹਾਡੇ ਜੀਵਨ 'ਚ ਦੁੱਖ ਤਕਲੀਫਾਂ ਇਸੇ ਤਰ੍ਹਾਂ ਹੀ ਬਣੀਆਂ ਰਹਿਣਗੀਆਂ। ਇਸ ਕਰਕੇ ਤੁਸੀਂ ਆਪਣੇ ਮਣੀਪੁਰਾ ਚੱਕਰ ਨੂੰ ਤੁਸੀਂ ਸਟਰੋਂਗ ਕਰੋ। ਇਸ ਚੱਕਰ ਨੂੰ ਜਦੋਂ ਤੁਸੀਂ ਸਟਰੋਂਗ ਕਰੋਗੇ, ਤੁਹਾਡਾ ਜੀਵਨ ਆਪਣੇ ਆਪ ਹੀ ਰਸਤੇ 'ਤੇ ਆ ਜਾਵੇਗਾ। ਤੁਸੀਂ ਚੰਗੀਆਂ ਚੀਜ਼ਾਂ ਨੂੰ ਅਟਰੈਕਟ ਕਰਨ ਲੱਗ ਜਾਓਗੇ। ਮਣੀਪੁਰਾ ਚੱਕਰ ਨੂੰ ਸਟਰੋਂਗ ਕਰਨ ਦੇ ਲਈ ਅੱਗ ਦਾ ਧਿਆਨ ਕਰੋ, ਮੋਮਬੱਤੀ ਜਗਾ ਲਓ, ਉਸ ਨੂੰ ਵੇਖੋ, ਆਪਣੇ ਪੇਟ ਨੂੰ, ਪੇਟ ਦੇ ਨਾਭੀ ਤੇ ਉੱਤੇ ਧਿਆਨ ਕਰੋ, ਪੇਟ ਨੂੰ ਫੁੱਲਦਾ ਹੋਇਆ, ਵਿੱਚ ਜਾਂਦਾ ਹੋਇਆ ਵੇਖੋ। ਇਸ ਦੇ ਨਾਲ ਤੁਹਾਡੇ ਜੀਵਨ ਦੇ ਵਿੱਚ ਬਦਲਾਅ ਆਉਣੇ ਸ਼ੁਰੂ ਹੋ ਜਾਣਗੇ, ਤੁਹਾਡੇ ਜੀਵਨ ਦੇ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ, ਤੁਹਾਡਾ ਜੀਵਨ ਤਰੱਕੀ ਦੇ ਵੱਲ ਵਧਣਾ ਸ਼ੁਰੂ ਹੋ ਜਾਏਗਾ। ਮਾਨਸਿਕ ਰੋਗ, ਚਿੰਤਾ ਰੋਗ ਖਤਮ ਹੋ ਜਾਵੇਗਾ। ਤੁਹਾਡੇ ਘਰ ਦੇ ਵਿੱਚੋਂ ਗਰੀਬੀ, ਦੁੱਖ, ਤਕਲੀਫਾਂ ਨਿਕਲ ਜਾਣਗੀਆਂ, ਕਲੇਸ਼ ਨਿਕਲ ਜਾਊਗਾ। ਆਪਣੇ ਨਾਭੀ ਚੱਕਰ ਨੂੰ ਤੁਸੀਂ ਸਟਰੋਂਗ ਬਣਾਓ, ਇਸ ਨੂੰ ਮਜ਼ਬੂਤ ਕਰਕੇ ਅੱਗੇ ਵਧੋਗੇ ਤਾਂ ਤੁਹਾਡਾ ਜੀਵਨ ਆਪਣੇ ਆਪ ਸੈੱਟ ਹੋ ਜਾਵੇਗਾ। ਹੁਣ ਅੱਗੇ ਆਪਾਂ ਜਾਂਦੇ ਹਾਂ ਆਪਣੇ ਵਿਚਾਰਾਂ ਨੂੰ ਬਦਲਣਾ। ਕਦੇ ਵੀ ਖਬਰਾਂ ਨਹੀਂ ਸੁਣਨੀਆਂ, ਭੜਕਾਊ ਸੰਗੀਤ ਨਹੀਂ ਸੁਣਨਾ, ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ, ਇਸ ਤਰ੍ਹਾਂ ਦਾ ਸੰਗੀਤ ਨਹੀਂ ਸੁਣਨਾ। ਆਪਣੇ ਆਪ ਨੂੰ ਸ਼ਾਂਤ ਰੂਪ ਵਿੱਚ ਲੈ ਕੇ ਆਓ, ਸਿਮਰਨ ਕਰਦੇ ਰਹੋ, ਵਾਹਿਗੁਰੂ ਦਾ ਸਿਮਰਨ ਕਰੋ, ਰਾਮ ਰਾਮ ਦਾ ਸਿਮਰਨ ਕਰੋ, ਹਰੇ ਕ੍ਰਿਸ਼ਨਾ ਹਰੇ ਰਾਧਾ, ਜੋ ਵੀ ਤੁਹਾਡਾ ਸਿਮਰਨ ਹੈ, ਜਿਸ ਵੀ ਧਰਮ ਇਸ਼ਟ ਨੂੰ ਤੁਸੀਂ ਮੰਨਦੇ ਹੋ, ਉਸ ਧਰਮ ਇਸ਼ਟ ਦੇ ਤਹਿਤ ਤੁਸੀਂ ਆਪਣੇ ਜੀਵਨ ਨੂੰ ਬਦਲ ਸਕਦੇ ਹੋ। ਉਸ ਧਰਮ ਇਸ਼ਟ ਦੇ ਤਹਿਤ ਤੁਸੀਂ ਆਪਣਾ ਸਿਮਰਨ ਕਰੋ ਤੇ ਨਾਭੀ ਚੱਕਰ ਦੇ ਉੱਤੇ ਧਿਆਨ ਦਿਓ, ਪੇਟ ਦੇ ਉੱਤੇ ਧਿਆਨ ਦਿਓ। ਅਤੇ ਹੁਣ ਤੁਸੀਂ ਮਨ ਦੀ ਰੀਪ੍ਰੋਗਰਾਮਿੰਗ ਕਿਵੇਂ ਕਰਨੀ ਹੈ? ਜਦੋਂ ਮਨ 'ਚ ਡਰ ਆਵੇ ਤਾਂ ਇੱਕੋ ਗੱਲ ਕਹਿਣੀ ਹੈ, ਮੇਰੇ ਨਾਲ ਸਭ ਕੁਝ ਵਧੀਆ ਹੋ ਰਿਹਾ ਹੈ, ਬ੍ਰਹਿਮੰਡ ਮੇਰੇ ਨਾਲ ਹੈ, ਪਰਮਾਤਮਾ ਮੇਰੀ ਮਦਦ ਕਰ ਰਿਹਾ ਹੈ, ਮੈਂ ਖੁਸ਼ ਹਾਂ ਆਪਣੇ ਜੀਵਨ ਦੇ ਲਈ, ਮੈਂ ਆਪਣੇ ਜੀਵਨ ਦੇ ਵਿੱਚ ਹੋਰ ਵੀ ਤਰੱਕੀ ਹਾਸਲ ਕਰ ਰਿਹਾ ਹਾਂ, ਮੈਂ ਬਹੁਤ ਅੱਗੇ ਵਧ ਰਿਹਾ ਹਾਂ, ਮੇਰੇ ਕੋਲ ਬਹੁਤ ਸੁੱਖ ਸਕੂਨ ਹੈ, ਮੇਰੇ ਕੋਲੇ ਖੁਸ਼ੀਆਂ ਹਨ, ਮੇਰੇ ਘਰ 'ਚ ਸ਼ਾਂਤੀ ਹੈ, ਮੇਰੇ ਜੀਵਨ 'ਚ ਸ਼ਾਂਤੀ ਹੈ, ਮੇਰਾ ਮਨ ਸ਼ਾਂਤ ਹੈ, ਮੇਰਾ ਮਨ ਸਦਾ ਸਕਾਰਾਤਮਕ ਸੋਚਦਾ ਹੈ। ਇਹ ਸਭ ਦੇ ਲਈ ਮੈਂ ਪਰਮਾਤਮਾ ਦਾ ਧੰਨਵਾਦ ਕਰਦਾ ਹਾਂ। ਹਰ ਵਕਤ ਤੁਸੀਂ ਸ਼ੁਕਰਾਨਾ ਕਰਦੇ ਰਹੋ, ਮਨ ਨੂੰ ਸ਼ੁਕਰਾਨਾ, ਮਨ ਸ਼ੁਕਰਾਨੇ ਵਿੱਚ ਰੱਖੋ, ਹਰ ਵਕਤ ਖੁਸ਼ ਰਹਿਣ ਦੀ ਕੋਸ਼ਿਸ਼ ਕਰੋ। ਵਾਰ ਵਾਰ ਜੇਕਰ ਮਨ 'ਚ ਡਰ ਆਵੇ ਤਾਂ ਇੱਕੋ ਗੱਲ ਮਨ ਨੂੰ ਬੋਲ ਬੋਲ ਕੇ ਕਹਿਣੀ ਹੈ, ਮੇਰੇ ਨਾਲ ਸਭ ਕੁਝ ਵਧੀਆ ਹੋ ਰਿਹਾ ਹੈ, ਬ੍ਰਹਿਮੰਡ ਮੇਰੇ ਨਾਲ ਹੈ, ਉਹ ਮੇਰੀ ਮਦਦ ਕਰ ਰਿਹਾ ਹੈ, ਬ੍ਰਹਿਮੰਡ ਮੈਨੂੰ ਪ੍ਰੋਟੈਕਟ ਕਰ ਰਿਹਾ ਹੈ, ਇਸ ਲਈ ਮੈਂ ਪਰਮਾਤਮਾ ਦਾ, ਬ੍ਰਹਿਮੰਡ ਦਾ ਧੰਨਵਾਦ ਕਰਦਾ ਹਾਂ, ਸ਼ੁਕਰ ਕਰਦਾ ਹਾਂ, ਸ਼ੁਕਰਾਨਾ ਕਰਦਾ ਹਾਂ। ਇਸ ਤਰ੍ਹਾਂ ਤੁਸੀਂ ਹਰ ਰੋਜ਼ ਕਰਦੇ ਰਹੋ, ਤੁਹਾਡੇ ਜੀਵਨ ਦੇ ਵਿੱਚ ਦੁੱਖ ਤਕਲੀਫਾਂ ਉੱਡ ਜਾਣਗੀਆਂ। ਤੁਹਾਡੇ ਜੀਵਨ 'ਚ ਦੁੱਖ ਤਕਲੀਫਾਂ ਘੱਟ ਉੱਡ ਜਾਣਗੇ, ਮਨ ਤੁਹਾਡਾ ਸ਼ਾਂਤ ਰਹਿਣ ਲੱਗ ਜੂਗਾ, ਤੁਹਾਡੇ ਜੀਵਨ 'ਚ ਖੁਸ਼ੀਆਂ ਆਉਣਗੀਆਂ, ਹਾਸੇ ਆਉਣਗੇ, ਖੇੜੇ ਆਉਣਗੇ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ।